ਜਪਜੀ ਸਾਹਿਬ ਦੀ ਬਾਣੀ ਵਿੱਚ ਜਦੋਂ ਸ਼ਲੋਕ ਦੀ ਸ਼ੁਰੂਆਤ ਹੁੰਦੀ ਹੈ, ਐਂਡ ਤੇ ਜਾ ਕੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇੱਥੇ ਸੰਗਤ ਜੀ ਸਤਿਗੁਰਾਂ ਨੇ ਸਾਨੂੰ ਸਮਝਾਉਣਾ ਕੀਤਾ ਹੈ। ਪਵਨ ਗੁਰੂ, ਪਵਨ ਨੂੰ ਗੁਰੂ ਕਿਹਾ ਹੈ ਕਿ ਹਵਾ ਨੂੰ ਤੂੰ ਗੁਰੂ ਕਰਕੇ ਜਾਣਨਾ ਹੈ। ਗੁਰੂ ਕਿਉਂ ਕਿਹਾ ਹੈ ਸੰਗਤ ਜੀ? ਪਾਣੀ ਨੂੰ ਅੱਗੇ ਪਿਤਾ ਕਿਹਾ ਹੈ ਇਸ ਤੋਂ, ਤੇ ਗੁਰੂ ਨੂੰ ਸਭ ਤੋਂ ਪਹਿਲੋਂ ਰੱਖਿਆ ਹੈ ਪਵਨ ਗੁਰੂ। ਨਹੀਂ ਤਾਂ ਪਾਣੀ ਵੀ ਪਹਿਲੇ ਨੰਬਰ ਤੇ ਆ ਸਕਦਾ ਸੀ। ਨਹੀਂ ਸੰਗਤ ਜੀ, ਪਵਨ ਗੁਰੂ। ਪਵਨ ਦਾ ਅਰਥ ਹੈ ਸੰਗਤ ਜੀ ਕਿ ਪਵਨ ਤੋਂ ਬਿਨਾਂ ਸਾਡਾ ਜੀਵਨ ਇੱਕ ਸੈਕਿੰਡ ਵੀ ਨਹੀਂ ਚੱਲ ਸਕਦਾ ਹੈ। ਭਾਵ ਕਿ ਜਿਹੜੇ ਸਾਡੇ ਸਵਾਸ ਨੇ ਉਹ ਪਵਨ ਨਾਲ ਚੱਲ ਰਹੇ ਨੇ। ਤੇ ਸਤਿਗੁਰ ਜੀ ਮਨੁੱਖ ਨੂੰ ਸਮਝਾਉਣਾ ਕਰਦੇ ਹਨ ਕਿ ਜਿਸ ਤਰ੍ਹਾਂ ਤੇਰੇ ਸਵਾਸ ਅਤ ਜ਼ਰੂਰੀ ਨੇ ਤੇਰੇ ਸਰੀਰ ਵਾਸਤੇ, ਪਾਣੀ ਤੋਂ ਬਿਨਾਂ ਕੁਛ ਸਮਾਂ ਕੁਛ ਦਿਨ ਕੱਢਿਆ ਜਾ ਸਕਦਾ ਹੈ। ਧਰਤੀ ਨਾ ਵੀ ਹੋਵੇਗੀ ਤੇ ਕਿਸੇ ਹੋਰ ਪਲੈਨਟ ਤੇ ਮਨੁੱਖਤਾ ਜਿਹੜੀ ਹੈ ਉਹ ਪਲ ਪਸਰ ਸਕਦੀ ਹੈ, ਪਰ ਗੁਰੂ ਤੋਂ ਬਿਨਾਂ ਸੰਗਤ ਜੀ ਕਿਤੇ ਵੀ ਕਿਸੇ ਮਨੁੱਖ ਨੂੰ ਢੋਈ ਨਹੀਂ ਮਿਲਦੀ ਹੈ। ਇਸ ਕਰਕੇ ਗੁਰੂ ਨੂੰ ਸਭ ਤੋਂ ਪਹਿਲੋਂ ਰੱਖਿਆ ਹੈ ਪਵਨ ਗੁਰੂ। ਭਾਵ ਕਿ ਜਿੰਨੇ ਤੇਰੇ ਸਵਾਸ ਤੇਰੀ ਜਿੰਦ ਵਾਸਤੇ, ਤੇਰੇ ਸਰੀਰ ਵਾਸਤੇ ਕੀਮਤੀ ਨੇ, ਇਸੇ ਹੀ ਤਰ੍ਹਾਂ ਗੁਰੂ, ਗੁਰੂ ਕੀ ਬਾਣੀ ਸਭ ਤੋਂ ਕੀਮਤੀ ਹੈ ਮਨੁੱਖ ਤੇਰੇ ਵਾਸਤੇ ਹੋਣੀ ਚਾਹੀਦੀ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਦਿਵਸ ਰਾਤ ਦਾ ਅਰਥ ਹੈ ਸੰਗਤ ਜੀ ਦਿਨ ਤੇ ਰਾਤ, ਦੋਏ ਦਾਈ ਦਾਇਆ। ਪੁਰਾਣੇ ਸਮੇਂ ਵਿੱਚ ਸੰਗਤ ਜੀ ਦਾਈਆਂ ਤੇ ਦਾਏ ਛੋਟੇ ਬੱਚਿਆਂ ਨੂੰ ਖਿਡਾਉਣਾ ਕਰਦੇ ਸਨ, ਤਾਂ ਦਾਈ ਤੇ ਦਾਏ ਦੀ ਇੱਥੇ ਉਦਾਹਰਨ ਸਤਿਗੁਰਾਂ ਨੇ ਚੁਣੀ ਹੈ। ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਸਤਿਗੁਰੂ ਜੀ ਕਹਿੰਦੇ ਹਨ ਕਿ ਇਹ ਜਿਹੜਾ ਜਗਤ ਹੈ ਇਹ ਦਿਨ ਤੇ ਰਾਤ ਦੇ ਵਿੱਚ ਹੀ ਖੇਡ ਰਿਹਾ ਹੈ। ਸੰਗਤ ਜੀ, ਦਾਏ ਦੀ ਜਿਹੜੀ ਡਿਊਟੀ ਹੁੰਦੀ ਸੀ ਕਿ ਬੱਚੇ ਨੂੰ ਖਿਡਾਉਣਾ, ਤੇ ਦਾਈ ਦੀ ਡਿਊਟੀ ਹੁੰਦੀ ਸੀ ਬੱਚੇ ਨੂੰ ਖੁਰਾਕ ਦੇਣਾ ਤੇ ਬੱਚੇ ਨੂੰ ਸਵਾਉਣਾ। ਇਸੇ ਹੀ ਕਰਕੇ ਜਦੋਂ ਦਿਨ ਦੀ ਸ਼ੁਰੂਆਤ ਹੁੰਦੀ ਹੈ ਤੇ ਅਸੀਂ ਖੇਡਣ ਲੱਗਦੇ ਹਾਂ, ਕੰਮਾਂ ਕਾਰਾਂ ਤੇ ਜੁਟ ਜਾਂਦੇ ਹਾਂ, ਤੇ ਜਿਹੜਾ ਇਹ ਦਿਨ ਹੈ ਇਹ ਦਾਏ ਦਾ ਕੰਮ ਕਰਦਾ ਹੈ, ਤੇ ਰਾਤ ਨੂੰ ਅਸੀਂ ਸੌਂ ਜਾਂਦੇ ਹਾਂ, ਇਹ ਦਾਈ ਦਾ ਕੰਮ ਕਰਦੀ ਹੈ। ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਫੇਰ ਸਤਿਗੁਰੂ ਜੀ ਅੱਗੇ ਕਹਿੰਦੇ ਹਨ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਿ ਅਕਾਲ ਪੁਰਖ ਸਾਡੀਆਂ ਚੰਗਿਆਈਆਂ ਤੇ ਬੁਰਿਆਈਆਂ ਨੂੰ ਦੇਖ ਰਿਹਾ ਹੈ।
ਇੱਥੋਂ ਤੱਕ ਕਿ ਸੰਗਤ ਜੀ, ਜੋ ਅਸੀਂ ਸੋਚ ਰਹੇ ਹਾਂ, ਸਤਿਗੁਰੂ ਉਹਨੂੰ ਵੀ ਅਕਾਊਂਟ ਕਰ ਰਿਹਾ ਹੈ, ਭਾਵੇਂ ਅਸੀਂ ਕੀਤਾ ਨਹੀਂ ਵੀ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਤਿਗੁਰ ਜੀ ਕਹਿੰਦੇ ਹਨ ਕਿ ਸਾਨੂੰ ਸਾਡੇ ਕਰਮਾਂ ਦਾ ਫਲ ਕਿਸੇ ਨੂੰ ਨੇੜੇ ਮਿਲ ਜਾਂਦਾ ਹੈ ਤੇ ਕਿਸੇ ਨੂੰ ਦੂਰ ਮਿਲ ਜਾਂਦਾ ਹੈ, ਮਿਲਣਾ ਜ਼ਰੂਰੀ ਹੈ। ਫਿਰ ਸਤਿਗੁਰ ਜੀ ਐਂਡ ਤੇ ਕਹਿੰਦੇ ਹਨ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸਤਿਗੁਰ ਜੀ ਸਮਝਾਉਣਾ ਕਰਦੇ ਹਨ ਕਿ ਜਿਨ੍ਹਾਂ ਲੋਕਾਂ ਨੇ ਨਾਮ ਨੂੰ ਧਿਆਉਣਾ ਕੀਤਾ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਜਿਹੜੇ ਮੁਖ ਨੇ ਉਜਲੇ ਹੋ ਗਏ, ਇੱਥੇ ਵੀ ਤੇ ਦਰਗਾਹ ਵਿੱਚ ਵੀ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤਾਂ ਇਸ ਤਰ੍ਹਾਂ ਸੰਗਤ ਜੀ, ਗੁਰੂ ਕੀ ਬਾਣੀ ਦਾ ਓਟ ਆਸਰਾ ਲੈ ਕੇ ਆਪਣੇ ਜੀਵਨ ਨੂੰ ਸਵਾਰਨਾ ਕਰੀਏ। ਨਿਤਨੇਮ ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਸਤਿਗੁਰੂਆਂ ਦਾ ਜਿਹੜਾ ਜਹਾਜ਼ ਹੈ ਉਹਨਾਂ ਵਿੱਚ ਸਵਾਰਾ ਕਰਨਾ ਕਰੀਏ।